ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। SIDHU FAMILY VLOGS ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਕਿ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਮੇਰੀ ਇਸ ਵੀਡੀਓ ਨੂੰ, ਬਹੁਤ ਹੀ ਵੀ ਜਿਹੜੇ ਸੂਟ ਸਾਰੇ ਆਪਣੇ ਸੇਲ ਹੋ ਗਏ ਆ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਤੇ ਮੈਂ ਦਿਲੋਂ ਉਹਨਾਂ ਦਾ ਧੰਨਵਾਦ ਕਰਦੀ, ਭੈਣਾਂ ਦਾ, ਵੀਰਾਂ ਦਾ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਮੇਰੀ ਵੀਡੀਓ ਨੂੰ। ਤੇ ਇਦਾਂ ਹੀ ਤੁਹਾਡੀ ਸਪੋਰਟ ਚਾਹੀਦੀ ਆ ਤੇ ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਆ ਤੇ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰਿਓ। ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ ਤੇ ਸ਼ੇਅਰ ਜ਼ਰੂਰ ਅੱਗੇ ਕਰਿਆ ਕਰੋ ਵੀਡੀਓ। ਤੇ ਜਿਹੜੇ ਜਿਹੜੇ ਨਵੇਂ ਵਿਊਅਰ ਆ ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਤੇ ਆਪਾਂ ਕਰਦੇ ਹਾਂ ਅੱਜ ਦੇ ਜਿਹੜੇ ਵਰਕ ਵਾਲੇ ਸੂਟ ਆ ਇਹਨਾਂ ਤੋਂ ਸਟਾਰਟਿੰਗ, ਕਿ ਜਿਹੜੇ ਆਪਾਂ ਵਰਕ ਕਰਵਾਏ ਆ। ਇਹ ਆਪਣੇ ਹੋਏ ਵਰਕ, ਇਹ ਹੈਗਾ ਨੇਵੀ ਬਲੂ, ਨੇਵੀ ਬਲੂ ਤੇ ਵਰਕ ਹੈ ਇਹ ਆਪਣਾ। ਇਹ ਆ ਗਿਆ ਗਲੇ ਦਾ ਵਰਕ ਤੇ ਨਾਲ ਛੜੀਆਂ ਤੇ ਨਾਲ ਘੇਰਾ, ਤਿੱਲੇ ਦਾ ਤੇ ਥ੍ਰੈਡ ਦਾ ਵਰਕ ਹੈ ਤੇ ਵਿੱਚ ਬੂਟੀ ਆ। ਤੇ ਇਹ ਨਾਲ ਆ ਗਈਆਂ ਆਪਣੀਆਂ ਬਾਹਾਂ, ਠੀਕ ਹੈ। ਆ ਬਾਹਾਂ ਦਾ ਵਰਕ ਵੇਖੋ ਕਿੰਨਾ ਸੋਹਣਾ ਤੇ ਵਰਕ ਦੀ ਸਫਾਈ ਤੁਸੀਂ ਦੱਸ ਸਕਦੇ ਹੋ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਫਾਈ ਵਰਕ ਦੀ ਕਿਵੇਂ ਦੀ ਲੱਗੀ। ਤੇ ਇਹ ਵਾਲੇ ਜਿਹੜੇ ਇਹ ਆਪਣੇ ਪੌਂਚੇ, ਇਹ ਆਪਣੇ ਪੌਂਚਿਆਂ ਦਾ ਵਰਕ ਆ ਗਿਆ। ਪੌਂਚੇ ਵੀ ਆਪਣੇ ਦੋਨੇ ਵਰਕ ਆ, ਵੇਖੋ ਇਹ ਆਪਣੇ ਪੌਂਚਿਆਂ ਦਾ ਵਰਕ ਆ, ਠੀਕ ਹੈ। ਤੇ ਦੂਸਰਾ ਸੂਟ ਮੈਂ ਤੁਹਾਨੂੰ ਵਿਖਾਉਂਦੀ ਆ, ਇਹ ਹੈਗਾ ਜਾਰਜੱਟ ਤੇ, ਜਾਰਜੱਟ ਤੇ ਹੈਗਾ ਔਰੰਜ ਕਲਰ। ਤੇ ਤੁਹਾਨੂੰ ਪਤਾ ਵੀਡੀਓ ਤੇ ਥੋੜਾ ਬਹੁਤਾ ਫਰਕ ਦਿਸਦਾ ਹੀ ਆ। ਤੇ ਔਰੰਜ ਕਲਰ ਆ ਪ੍ਰੋਪਰ, ਵਿੱਚ ਇਹਦੇ ਬੂਟੀ ਆ ਤੇ ਘੇਰੇ ਤੇ ਇਹਦੇ ਫਲਾਵਰ ਆ, ਠੀਕ ਹੈ, ਤਾਂ ਉੱਪਰ ਨੂੰ ਆਉਂਦੇ ਆ। ਤੇ ਤਿੱਲੇ ਦਾ ਤੇ ਥ੍ਰੈਡ ਦਾ ਵਰਕ ਹੈ ਵੀ, ਠੀਕ ਹੈ। ਇਹ ਆਪਣੀਆਂ ਹੈਗੀਆਂ ਬਾਹਾਂ, ਇਹ ਬਾਹਾਂ ਤੇ ਵਰਕ ਆ, ਠੀਕ ਹੈ। ਇੱਕ ਬਾਂਹ ਆ ਵਾ ਤੇ ਇੱਕ ਆ ਵਾ। ਤੇ ਇੱਧਰ ਆ ਗਏ ਆਪਣੇ ਪੌਂਚੇ, ਕਿਉਂਕਿ ਪੌਂਚਿਆਂ ਤੇ ਹਰ ਕੋਈ ਹੁਣ ਵਰਕ ਕਰਵਾਉਂਦਾ। ਪੌਂਚਿਆਂ ਤੇ ਇੱਕ ਟ੍ਰੈਂਡ ਵੱਲ ਬਣ ਗਿਆ ਆ ਕਿ ਪੌਂਚਾ ਵਰਕ ਸੂਟ, ਤੇ ਹਰ ਕੋਈ ਪੌਂਚੇ ਤੇ ਵਰਕ ਹੁਣ ਤੇ ਇੱਕ ਟ੍ਰੈਂਡ ਹੀ ਹੋ ਗਿਆ ਵਾ, ਫੈਸ਼ਨ ਹੀ ਹੋ ਗਿਆ ਇੱਕ। ਤੇ ਇਹ ਆਪਣਾ ਪੌਂਚਿਆਂ ਤੇ ਵਰਕ ਆ, ਠੀਕ ਹੈ। ਤੇ ਇਹ ਵੀ ਆਪਣਾ ਜਾਰਜੱਟ ਤੇ ਹੀ ਹੋਇਆ ਵਾ। ਇਹ ਆਪਾਂ ਜਾਰਜੱਟ ਤੇ ਹੀ ਰੈਡੀ ਕਰਵਾਇਆ ਵਾ। ਦੇਖੋ ਚਾਕਾਂ ਘੇਰਾ ਤੇ ਕੋਰਨਰ 'ਚ ਫਲਾਵਰ, ਇਹ ਬਿਲਕੁਲ ਥ੍ਰੈਡ ਦਾ ਹੀ ਵਰਕ ਆ ਤੇ ਇਹਦੇ ਵਿੱਚ ਤਿੱਲੇ ਦਾ ਬਿਲਕੁਲ ਨਹੀਂ ਆਪਾਂ ਹੈਗਾ। ਤੇ ਇਹਦੀਆਂ ਬਾਹਾਂ ਤੇ ਬੈਕ ਘੇਰਾ ਬਣਿਆ ਆ, ਇਹਦੀਆਂ ਬਾਹਾਂ ਬਣੀਆਂ, ਬਾਹਾਂ ਦੀ ਵੇਲ ਦੇਖ ਸਕਦੇ ਹੋ, ਠੀਕ ਹੈ। ਤੇ ਇਹਦਾ ਬੈਕ ਘੇਰਾ, ਬੈਕ ਘੇਰੇ ਤੇ ਜਿਹੜੇ ਆਪਾਂ ਕੱਟ ਵਰਕ ਹੀ ਕੀਤੀ ਆ, ਠੀਕ ਹੈ। ਆ ਬੈਕ ਘੇਰਾ ਵਾ, ਇਹਦੇ ਕੱਟ ਵਰਕ ਹੋਏ ਵਾ।
ਉਸ ਤੋਂ ਬਾਅਦ ਆ ਗਿਆ, ਇਹ ਕਿਸੇ ਆਂਟੀ ਦਾ ਹੀ ਆ। ਆਹ ਦੇਖੋ, ਇਹ ਗਲੇ ਤੇ ਵਰਕ, ਨਾਲ ਹੀ ਲਾਈਨਾਂ। ਜਿਹੜਾ ਆਪਾਂ ਨੂੰ ਜਿਹੜੇ ਜਿਹੜੇ ਡਿਜ਼ਾਈਨ ਮਿਲੇ, ਆਪਾਂ ਉਹੀ ਉਹੀ ਡਿਜ਼ਾਈਨ ਜਿਹੜੀ ਰੈਡੀ ਕੀਤੇ ਆ। ਇਹ ਘੇਰੇ ਦਾ ਵਰਕ ਤੇ ਨਾਲ ਇਹਦੇ ਬਾਹਾਂ ਦਾ ਵਰਕ ਆ, ਇਹਦਾ ਹੈਗਾ ਬਾਹਾਂ ਦਾ ਵਰਕ। ਉਸ ਤੋਂ ਬਾਅਦ ਆ ਗਿਆ ਆਪਣਾ ਮਹਿੰਦੀ। ਮਹਿੰਦੀ ਦਾ ਗਲਾ ਤੇ ਚਾਕਾਂ ਘੇਰਾ। ਦੇਖੋ, ਬਹੁਤ ਸੋਹਣਾ ਤਿੱਲੇ ਦਾ ਤੇ ਥ੍ਰੈਡ ਦਾ ਵਰਕ, ਰੈੱਡ ਤੇ ਨਾਲ ਤਿੱਲੇ ਦਾ ਇਹਦਾ ਯੂਜ਼ ਕੀਤਾ ਗਿਆ ਇਹਦੇ ਵਿੱਚ। ਤੇ ਚਾਕਾਂ ਘੇਰਾ ਇਹਦਾ ਬਣਿਆ, ਵੇਖੋ ਕਿੰਨਾ ਸੋਹਣਾ ਵਰਕ ਇਹਦਾ ਰੈਡੀ ਕੀਤਾ ਆ। ਤੇ ਤੁਸੀਂ ਵਰਕ ਦੀ ਸਫਾਈ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵਰਕ ਦੀ ਸਫਾਈ ਕਿੱਦਾਂ ਲੱਗੀ, ਕਿਉਂਕਿ ਮਸ਼ੀਨੀ ਵਰਕ ਹਰ ਕੋਈ ਕਰਾਉਂਦਾ ਆ, ਪ੍ਰੋਪਰ ਸਫਾਈ ਕਿਤੇ ਕਿਸੇ ਕੋਲ ਮਿਲਦੀ ਆ। ਤੇ ਬਾਕੀ ਇਹਦੀਆਂ ਹੈਗਾ ਬਾਹਾਂ ਦਾ ਵਰਕ, ਸਿਰਫ ਇਹਦੇ ਬਾਹਾਂ ਦਾ ਹੀ ਆ, ਇਹਦੇ ਪੌਂਚਿਆਂ ਦਾ ਵਰਕ ਜਿਹੜਾ ਨਹੀਂ ਹੈਗਾ। ਆ ਇਹਦਾ ਆ ਗਿਆ ਬਾਹਾਂ ਦਾ ਵਰਕ। ਤੇ ਇਹ ਆਪਣੇ ਹੋਏ ਅੱਜ ਦੇ ਸੂਟ ਰੈਡੀ। ਤੇ ਕਿਸੇ ਨੂੰ ਵੀ ਸਾਡੇ ਕੀ ਕੰਮ ਪਸੰਦ ਆਉਂਦਾ, ਤੁਸੀਂ ਆਰਡਰ ਦੇ ਕੇ ਤੇ ਮੇਰੇ ਤੋਂ ਜਿੱਦਾਂ ਦੇ ਮਰਜ਼ੀ ਸੂਟ ਰੈਡੀ ਕਰਵਾ ਸਕਦੇ ਹੋ। ਜਿਹੜੇ ਮੈਂ ਕਿ ਕੋਈ ਸੇਲ ਕਰਦੀ ਹਾਂ, ਉਹਨਾਂ ਵਿੱਚੋਂ ਤੁਹਾਨੂੰ ਕੋਈ ਪਸੰਦ ਆਵੇ, ਤੁਸੀਂ ਲੈ ਸਕਦੇ ਹੋ। ਤੁਸੀਂ ਆਪਣਾ WhatsApp number ਤੇ ਮੈਨੂੰ ਐਡਰੈਸ ਸੈਂਡ ਕਰਕੇ ਤੇ ਤੁਸੀਂ ਮੰਗਵਾ ਸਕਦੇ ਹੋ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਇਦਾਂ ਹੀ ਸਾਨੂੰ ਪਿਆਰ ਕਰਦੇ ਰਹੋ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।